ਜਿਲਾ ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਰਾਹੁਲ ਵੱਲੋਂ ਤਰਨਤਾਰਨ ਐਸਡੀਐਮ ਕੰਪਲੈਕਸ ਅੰਦਰ ਸੁਵਿਧਾ ਸੈਂਟਰ, ਰੈੱਡ ਕਰਾਸ, ਫਰਦ ਕੇਂਦਰ ਅਤੇ ਹੋਰ ਸਰਕਾਰੀ ਕੰਮਕਾਜ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਫਰਦ ਕੇਂਦਰ ਅੰਦਰ ਬੈਠੇ ਡਿਊਟੀ ਕਰਮਚਾਰੀਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਡਿਪਟੀ ਕਮਿਸ਼ਨਰ ਰਾਹੁਲ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਿਦਾਇਤਾਂ ਅਨੁਸਾਰ ਜ਼ਿਲ੍ਹੇ ਅੰਦਰ ਸਰਕਾਰੀ ਦਫ਼ਤਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜੋ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਸਹੀ ਤਰੀਕੇ ਨਾਲ ਜਨਤਾ ਨੂੰ ਮਿਲ ਸਕਣ।
ਅੱਜ ਜੀ ਵੈਸੇ ਮਤਲਬ ਆਮ ਰੂਟੀਨ ਚੈਕਿੰਗ ਅਸੀਂ ਕਰੀ ਹੈਗੀ। ਆਪਣੇ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਚੱਲਦਾ ਪਿਆ ਹੈ ਫਰਦ ਕੇਂਦਰ, ਸੇਵਾ ਕੇਂਦਰ ਦੇ ਵਿੱਚ, ਜਿਹੜੇ ਵੀ ਆਮ ਲੋਕ ਸੁਵਿਧਾਵਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਤੇ ਉਹਨਾਂ ਨੂੰ ਸੁਵਿਧਾਵਾਂ ਨੂੰ ਸਹੀ ਤੇ ਓਨੈਸਟ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਚੈਕਿੰਗ ਕੀਤੀ ਗਈ ਹੈ ਅੱਜ, ਕਿ ਸਾਰੇ ਅਧਿਕਾਰੀ ਆਪਣਾ ਸਹੀ ਤਰੀਕੇ ਨਾਲ ਕੰਮ ਕਰ ਰਹੇ ਹੈ। ਲੋਕਾਂ ਵੱਲੋਂ ਜਿਹੜੇ ਕੰਮ ਪ੍ਰਤੀ ਤਸੱਲੀ ਬਖਸ਼ ਆਪਣਾ ਫੀਡਬੈਕ ਦਿੱਤਾ ਗਿਆ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੋਰ ਸਾਡੇ ਵੱਲੋਂ ਥੋੜਾ ਬਹੁਤ ਕਮੀ ਪੇਸ਼ੀ ਇਨਫਰਾਸਟ੍ਰਕਚਰ ਜਾਂ ਹੋਰ ਕੰਮਾਂ ਦੇ ਵਿੱਚ ਆ ਰਹੀ ਹੈ, ਉਹ ਅਸੀਂ ਜਲਦ ਤੋਂ ਜਲਦ ਪੂਰੀ ਕਰਾਂਗੇ। ਦੇਖੋ ਜੀ, ਤੁਸੀਂ ਸਾਰੇ ਕਿਤੇ ਜੇ ਦੇਖੋਗੇ, ਸਾਰੇ ਕਿਤੇ ਹਰ ਸੇਵਾ ਦਾ, ਹਰ ਕੰਮ ਦੇ ਪ੍ਰਤੀ ਆਫੀਸਰ ਦਾ ਫੋਨ ਨੰਬਰ ਤੋਂ ਲੈ ਕੇ ਬੋਰਡ ਸਾਰਾ ਕੁਝ ਲੱਗਿਆ ਹੋਇਆ ਹੈ। ਐਂਡ ਅੱਜ ਕੱਲ ਜ਼ਮਾਨਾ ਪੂਰਾ ਟੈਕਨੋਲੋਜੀਕਲ ਸਾਰਾ ਕੁਝ ਆ ਗਿਆ ਹੈ। ਜ਼ਿਆਦਾਤਰ ਸੇਵਾਵਾਂ ਸਰਕਾਰ ਨੇ ਆਨਲਾਈਨ ਹੀ ਦਿੱਤੀਆਂ ਹੋਈਆਂ, ਭਾਵੇਂ ਉਹ ਸੇਵਾ ਕੇਂਦਰ ਦੀ ਹੋਵੇ, ਭਾਵੇਂ ਜਿਹੜੀ ਫਰਦ ਹੋ ਗਈ ਜਾਂ ਹੋਰ ਸਭ ਹੋ ਗਿਆ। ਕਾਫੀ ਸੇਵਾਵਾਂ ਧੀਰੇ ਧੀਰੇ ਸਰਕਾਰ ਆਨਲਾਈਨ ਕਰ ਵੀ ਰਹੀ ਹੈ। ਪਰ ਉਸ ਤੋਂ ਬਾਅਦ ਵੀ ਕੁਝ ਵਿਅਕਤੀ ਹੁੰਦੇ ਹੈ ਜਿਨ੍ਹਾਂ ਨੂੰ ਮਤਲਬ ਟੈਕਨੋਲੋਜੀਕਲੀ ਇੰਨਾ ਟੈਕਨੀਕਲੀ ਕੰਮ ਕਰਨਾ ਨਹੀਂ ਆਂਦਾ, ਫਿਰ ਵੀ ਉਹ ਸਾਡੇ ਦਫ਼ਤਰ 'ਚ ਆ ਕੇ ਕੰਮ ਕਰਵਾਉਂਦੇ। ਤਾਂ ਮੈਂ ਉਹਨਾਂ ਤੋਂ ਇਹ ਅਪੀਲ ਕਰਦਾ ਕਿ ਸਿੱਧੇ ਆ ਕੇ ਤੁਸੀਂ ਅਫਸਰ ਨਾਲ ਗੱਲਬਾਤ ਕਰੋ, ਉੱਥੇ ਦੇ ਸਟਾਫ ਨਾਲ ਗੱਲਬਾਤ ਕਰੋ, ਵਿੱਚ ਕਿਸੇ ਏਜੰਟ ਜਾਂ ਹੋਰ ਕਿਸੇ ਦੀ ਲੋੜ ਨਹੀਂ ਹੈਗੀ। ਤੇ ਸਰਕਾਰ ਦੀ ਇਹੀ ਮੁਹਿੰਮ ਹੈ ਕਿ ਜਲਦ ਤੋਂ ਜਲਦ ਤੇ ਬੜੇ ਸੁਗਮ ਤਰੀਕੇ ਨਾਲ ਲੋਕਾਂ ਨੂੰ ਲੋਕ ਸੁਵਿਧਾਵਾਂ ਮਿਲਣ।
ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਸ੍ਰੀ ਰਾਹੁਲ ਜੀ ਨੇ ਲੋਕਾਂ ਨੂੰ ਆ ਰਹੀਆਂ ਕੰਮਾਂ ਵਿੱਚ ਮੁਸ਼ਕਲਾਂ ਦਾ ਹੱਲ ਕੱਢਣ ਲਈ ਸਾਰੇ ਸਰਕਾਰੀ ਦਫ਼ਤਰਾਂ ਦੀ ਚੈਕਿੰਗ ਕੀਤੀ ਤੇ ਉਹਨਾਂ ਨੇ ਦੱਸਿਆ ਕਿਸੇ ਵੀ ਵਿਅਕਤੀ ਨੂੰ ਕੰਮ ਕਰਾਉਣ ਵਾਸਤੇ ਲਾਈਨ 'ਚ ਨਹੀਂ ਲੱਗਣਾ ਪਵੇਗਾ। ਵਿਸ਼ਵਾਸ ਦਿਵਾਉਂਦੇ ਹਾਂ ਕਿ ਕੋਈ ਵੀ ਕੰਮ ਕਿਸੇ ਦਾ ਰੁਕੇਗਾ ਨਹੀਂ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।